ਹਿੰਮਤ ਨਹੀਂ ਹਾਰੀ ਦੀ, ਕੰਮ ਤੇ ਇਦਾਂ ਹੀ ਚੱਲਦੇ ਨੇ।
ਓਏ ਕਾਰ ਆ ਗਿਆ
ਸ਼ੀਲੂ, ਸ਼ੀਲੂ ਆ ਗਿਆ ਮੇਰੇ ਵੀਰੇ।
ਸ਼ਿੱਲੂ, ਸ਼ਿੱਲੂ ਕਿਆ ਦੀ ਧਰਤੀ ਵਾ। ਓਏ ਫੁੱਲਾਂ ਚ ਸਿਆਲ ਦੇ ਵਿੱਚ ਪੁੱਜ ਗਿਆ। ਓਏ ਦੁਆਬਿਆਂ ਦੀ ਬਾੜੀ ਚੜਾਈਆ, ਦੁਆਬਿਆਂ ਚੋਂ ਮਾਲਵੇ ਚ ਪੁੱਜ ਗਿਆ।
ਪੂਰੇ ਖੰਭ ਖਿਲਾਰਨ ਪਾਈਆਂ। ਪਹਿਲਾ ਮੋਰਾ ਵਾਂਗੂ ਦੀਪਤ ਬੁਰਜੀ ਵਾਲਾ ਐਕਸ਼ਨ ਬੁਆਏ,
ਆ ਦੀਪਕ ਬੁਰਜੀ ਵਾਲਾ ਆ ਗਿਆ ਦਰਸ਼ਕ ਵੀਰੋ, ਤਾਲੀ ਮਾਰ।
ਐਕਸ਼ਨ
ਰਿਕਾਰਡ ਬਣਨੇ ਵੀ ਆ, ਰਿਕਾਰਡ ਟੁੱਟਣੇ ਵੀ ਆ। ਅੱਜ ਜਿਹੜਾ ਕੰਮ ਹੋਊ ਹੋਊ ਚੱਕਰ ਕੁੜੇ, ਮੇਲਾ ਸਿਰੇ ਦਾ ਕਰਾ ਕੇ ਛੱਡੂ।
ਸਿਹਾਲ ਵਾਲਾ ਮੱਘਰ ਕੁੜੇ, ਮੇਲਾ ਸਿਰੇ ਦਾ ਕਰਾ ਕੇ ਛੱਡੂ ਸਿਹਾਲ ਵਾਲਾ ਮੱਘਰ ਕੁੜੇ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੋਫੈਸਰ ਸੇਵਕ ਸ਼ੇਰਗੜ੍ਹ, ਤੁਸੀਂ ਜੁੜੇ ਹੋਏ ਹੋ ਇੱਕ ਦੋ ਤਿੰਨ ਲਾਈਵ ਡਾਟ ਇਨ ਦੇ ਨਾਲ। ਪੰਜਾਬ ਦੀ ਧਰਤੀ ਖੇਡ ਮੇਲਿਆਂ ਦੀ ਧਰਤੀ ਹੈ। ਇੱਕੀਵੀਂ ਸਦੀ ਦੇ ਚੌਵੀਵੇਂ ਸਾਲ ਦੇ ਦੂਜੇ ਮਹੀਨੇ ਦੇ ਪਹਿਲੇ ਦਿਨ ਵੀਰਵਾਰ, ਜਾਣੀ ਕਿ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਾਡੇ ਦਿੜਬਾ ਇਲਾਕੇ ਦੇ ਪਿੰਡ ਸਿਹਾਲ ਦੇ ਵਿੱਚ ਬਹੁਤ ਵੱਡਾ KABADDI ਮੁਕਾਬਲਾ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ। ਸੋ ਸਮੁੱਚੀ ਸਪੋਰਟਸ ਕਲੱਬ ਅੱਜ ਸਾਡੇ ਨਾਲ ਹੈ। ਸਾਡੀ ਉਸ ਸਪੋਰਟਸ ਕਲੱਬ ਦੇ ਮੁੱਖ ਪ੍ਰਬੰਧਕ ਡਾਕਟਰ ਮੱਘਰ ਸਿਹਾਲ ਜੀ ਸਾਡੇ ਨਾਲ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੱਘਰ ਜੀ, ਤੁਹਾਡਾ ਸਾਡੀ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ ਜੁੜਨ ਦੇ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਹਾਡਾ ਵੀ ਧੰਨਵਾਦ ਜੀ ਸੇਵਕ ਜੀ।
ਸਭ ਤੋਂ ਪਹਿਲਾਂ ਮੇਰਾ ਜਿਹੜਾ ਸਵਾਲ ਹੈ, ਪਿਛਲੇ ਤਿੰਨ ਚਾਰ ਸਾਲਾਂ ਤੋਂ ਤੁਸੀਂ ਇਸ ਪਵਿੱਤਰ ਧਰਤੀ ਤੇ KABADDI ਦੇ ਮੁਕਾਬਲੇ ਕਰਵਾ ਰਹੇ ਹੋ। ਹਰ ਸਾਲ ਦਾ ਤੁਹਾਡਾ ਜਿਹੜਾ ਟੂਰਨਾਮੈਂਟ ਹੈ ਉਹ ਤੁਹਾਡੇ ਬਾਪੂ ਸਵਰਗੀ ਸਰਦਾਰ ਜਰਨੈਲ ਸਿੰਘ ਜੀ ਅਤੇ ਮਾਤਾ ਸਵਰਗੀ ਸਰਜੀਤ ਕੌਰ ਜੀ, ਉਹਨਾਂ ਦੀ ਯਾਦ ਦੇ ਵਿੱਚ ਹੁੰਦਾ ਹੈ। ਸੋ ਮੈਂ ਪਹਿਲਾਂ ਵੀ ਇਹ ਨਿੱਜੀ ਤੌਰ ਤੇ ਕਈ ਵਾਰੀ ਇਹ ਗੱਲ ਸੋਚੀ ਹੈ ਵੀ KABADDI ਦੇ ਮੁਕਾਬਲੇ ਹੁੰਦੇ ਆ ਤੇ ਆਪਣੇ ਮਾਂ-ਪਿਓ ਦੀ ਯਾਦ ਨੂੰ ਸਮਰਪਿਤ ਉਹ ਮੁਕਾਬਲੇ ਕਰਵਾਏ ਜਾਂਦੇ ਆ। ਤੁਸੀਂ ਪਰਸਨਲੀ ਤੌਰ ਤੇ ਕੀ ਸੋਚ ਰੱਖ ਕੇ ਇਦਾਂ ਦੀਆਂ ਚੀਜ਼ਾਂ ਅੱਗੇ ਲੈ ਕੇ ਆਉਂਦੇ ਵੀ ਜੇ KABADDI ਹੋਵੇ ਉਹ ਸਾਡੇ ਵਿਛੜੇ ਹੋਏ ਮਾਪਿਆਂ ਦੀ ਯਾਦ ਦੇ ਵਿੱਚ ਹੋਵੇ? ਤੁਹਾਡੇ ਇਸ ਗੱਲ ਦੇ ਬਾਰੇ ਕੀ ਵਿਚਾਰ ਨੇ?
ਮੇਰੇ ਵਿਚਾਰ ਨੇ ਵੀ ਪੰਜਾਬ ਲਈ KABADDI ਮੇਨ ਚੀਜ਼ ਹੈ। KABADDI ਇੱਕ ਗੇਮ ਹੈ ਜਿਹੜੀ ਪੰਜਾਬ ਦਾ ਨਾਮ ਉੱਪਰ ਹੈ, ਵਰਲਡ ਦੇ ਲੈਵਲ 'ਤੇ ਹੈ। ਮੈਂ ਮਾਂ ਬਾਪ ਦੇ ਨਾਮ 'ਤੇ ਇਸ ਲਈ ਕਰਵਾਉਣਾ ਵੀ ਇੱਕ ਬਰਸੀ ਦੇ ਰੂਪ ਵਿੱਚ ਵੀ ਦੇਖਿਆ ਜਾਂਦਾ, ਨਾਲੇ KABADDI ਲਈ ਪੰਜਾਬ ਲਈ ਅਹਿਮੀਅਤ ਹੁੰਦੀ ਹੈ।
ਸੋ ਬਹੁਤ ਵੱਡੀ ਸੋਚ ਹੈ ਤੁਹਾਡੀ ਵੀ KABADDI, ਮੇਰਾ ਖਿਆਲ ਵੀ ਕੋਈ ਐਸਾ ਪੰਜਾਬੀ ਨਹੀਂ ਜਿਹਦੇ ਦਿਲ ਦੇ ਵਿੱਚ KABADDI ਨਾ ਵਸੀ ਹੋਵੇ, ਤੇ ਮਾਂ-ਬਾਪ ਦਾ ਰੁਤਬਾ ਸਾਡੇ ਲੋਕਾਂ ਦੇ ਦਿਲਾਂ ਦੇ ਵਿੱਚ ਬਹੁਤ ਵੱਡਾ ਹੁੰਦਾ ਹੈ। ਮਾਂ-ਬਾਪ ਦੀ ਯਾਦ ਹੈ ਤੇ KABADDI ਹੋ ਰਹੀ ਹੈ, ਇਹ ਤੋਂ ਵੱਡਾ ਦਿਨ ਮੇਰਾ ਖਿਆਲ ਵੀ ਕਿਸੇ ਵੀ ਬੰਦੇ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਆਪਾਂ ਕਹਿ ਸਕਦੇ ਹਾਂ। ਸੋ ਅਗਲਾ ਮੇਰਾ ਜਿਹੜਾ ਸਵਾਲ ਹੈ ਵੀ ਆਪਾਂ ਟੂਰਨਾਮੈਂਟ ਪਿਛਲੇ ਸਾਲ ਵੀ ਤੁਸੀਂ ਬਹੁਤ ਵੱਡੇ ਟੂਰਨਾਮੈਂਟ ਕਰਵਾਏ ਆ, ਇਸ ਸਾਲ ਜਿਹੜਾ ਚੈਂਪੀਅਨ ਟੀਮ ਦਾ ਪ੍ਰਾਈਜ਼ ਆ ਉਹ ਦੋ ਲੱਖ ਹੈ ਤੇ ਰਨਰ ਅਪ ਪ੍ਰਾਈਜ਼ ਡੇਢ ਲੱਖ ਹੈ, ਬੈਸਟਾਂ ਨੂੰ ਤੁਸੀਂ ਲੱਖ ਲੱਖ ਰੁਪਇਆ ਦੇ ਰਹੇ ਹੋ।
ਕਿੰਨੀਆਂ ਟੀਮਾਂ ਇਸ ਵਾਰ ਤੁਹਾਡੇ ਟੂਰਨਾਮੈਂਟ ਤੇ ਆ ਰਹੀਆਂ?
ਅੱਠ ਟੀਮਾਂ ਐਂਟਰ ਨੇ ਇਸ ਵਾਰ, ਆਲ ਦੀਆਂ ਜਿਹੜੀਆਂ ਪੂਰੀ ਕਰੀਮ ਖੇਡਣੀ।
ਡਾਕਟਰ ਸਾਹਿਬ, ਜੇ ਅੱਠ ਟੀਮਾਂ ਆ ਰਹੀਆਂ, ਘੱਟੋ ਘੱਟ ਇੱਕ ਟੀਮ ਦੇ ਵਿੱਚ ਦਸ ਪਲੇਅਰ ਖੇਡਦੇ ਆ, ਤਾਂ ਮੰਨ ਲਓ ਅੱਸੀ ਪਲੇਅਰ ਤੁਹਾਡੇ ਕੋਲੇ ਖੇਡਦੇ ਆ।
ਠੀਕ ਹੈ ਜੀ।
ਦੋ ਲੱਖ ਜਾਂ ਡੇਢ ਲੱਖ ਰੁਪਇਆ ਉਹ ਟੀਮਾਂ ਨੂੰ ਜਿਹੜਾ ਜਾਣਾ, ਸਿਰਫ ਦੋ ਟੀਮਾਂ ਨੂੰ ਮਿਲਣਾ। ਲੱਖ ਲੱਖ ਪ੍ਰਾਈਜ਼ ਆ ਜਿਹੜਾ ਸਿਰਫ ਦੋ ਪਲੇਅਰਾਂ ਨੂੰ ਮਿਲਣਾ। ਬਾਕੀਆਂ ਲਈ ਆਪਾਂ ਕੀ ਕਰ ਰਹੇ ਹਾਂ ਫਿਰ?
ਉਹ ਜਿੰਨੇ ਉਹਨਾਂ ਦੀ ਖਿਡਾਰੀਆਂ ਦੀ ਵੈਲਿਊ ਹੈ, ਉਦੋਂ ਡਬਲ ਦੇਵਾਂਗੇ ਉਹਨਾਂ ਨੂੰ।
ਕਿਆ ਬਾਤ ਹੈ, ਯਾਨੀ ਕੋਈ ਵੀ ਪਲੇਅਰ ਹੈ ਜਿਹੜਾ ਉਹ ਜੋ ਡਿਜ਼ਰਵ ਕਰਦਾ ਉਹ ਉਹ ਤੋਂ ਦੁੱਗਣਾ ਆਪਾਂ ਇੱਥੋਂ ਦੇ ਕੇ ਤੋਰਨਾ।
ਦੋ ਗਰਾਊਂਡ ਨੂੰ ਦੇ ਕੇ ਤੋਰਾਂਗੇ,
ਇੱਕ KABADDI ਜੇ ਆਪਾਂ ਕਹਿ ਦਿੰਦੇ ਹਾਂ ਵੀ ਇਸ ਸਮੇਂ ਦੇ ਵਿੱਚ ਜੇ KABADDI ਪ੍ਰੋਫੈਸ਼ਨਲੀ ਗਈ ਹੈ ਤਾਂ ਉਸ ਪ੍ਰੋਫੈਸ਼ਨ ਦਾ ਮੁੱਲ ਵੀ ਪਾਇਆ ਜਾ ਰਿਹਾ। ਸੋ ਬਹੁਤ ਵੱਡੀ ਗੱਲ ਹੈ, ਜੇ ਸਾਰੀਆਂ ਕਲੱਬਾਂ ਇੱਦਾਂ ਦਾ ਕੁਝ ਲੈ ਕੇ ਆਉਂਦੀਆਂ ਨੇ ਤਾਂ KABADDI ਨੂੰ ਹੋਰ ਉੱਤੇ ਲਿਜਾਇਆ ਜਾ ਸਕਦਾ ਹੈ।
ਕਿਉਂਕਿ KABADDI ਹੈ ਸੱਟਾਂ ਦੀ ਖੇਡ ਹੈ, ਉਸ ਤੋਂ ਬਾਅਦ ਖਿਡਾਰੀ ਦਾ ਕੋਈ ਮੁੱਲ ਨਹੀਂ ਰਹਿੰਦਾ। ਜਿੰਨਾ ਚਿਰ ਉਹ ਟੌਪ ਤੇ ਉਹਨਾਂ ਟਾਈਮ ਹੀ ਉਹਦਾ ਹਿੱਸਾ ਪੈਂਦਾ ਮਿਲਦਾ।
ਸਹੀ ਹੈ, ਬਿਲਕੁਲ ਸਹੀ ਤੁਸੀਂ ਇਹ ਗੱਲ ਕੀਤੀ ਹੈ। ਅਗਲਾ ਮੇਰਾ ਸਵਾਲ ਸੀਗਾ ਵੀ ਸਾਡੇ ਪੰਜਾਬੀਆਂ ਦੀ ਇਹ ਫਿਤਰਤ ਹੁੰਦੀ ਹੈ, ਪਹਿਲਾਂ ਪੇਟ ਪੂਜਾ ਫੇਰ ਕੰਮ ਦੂਜਾ। ਮੈਂ ਬਹੁਤ ਸਾਰੀ ਟੂਰਨਾਮੈਂਟ ਤੇ ਚੀਜ਼ ਵੇਖੀ ਹੈ, ਪਰ ਕਿਤੇ ਕਿਤੇ ਵੇਖਣ ਨੂੰ ਮਿਲਦਾ ਆਪਾਂ ਜਦੋਂ ਕੋਈ ਸਾਡੇ ਮਹਿਮਾਨ ਆਉਂਦਾ ਹੈ ਜਾਂ ਜਿਹੜੇ ਸਾਡੇ ਚੰਗੇ ਸਾਥੀ ਹੁੰਦੇ ਆ ਸਾਡੇ ਸਮਾਗਮ ਦੇ ਨਾਲ ਜੁੜਦੇ ਆ, ਉਹਨਾਂ ਨੂੰ ਅਸੀਂ ਹਾਰ ਪਾਉਂਦੇ ਹਾਂ, ਬੁੱਕੇ ਦਿੰਦੇ ਹਾਂ, ਗਰਾਊਂਡਾਂ ਦੇ ਵਿੱਚ ਤਾੜੀਆਂ ਵੱਜਦੀਆਂ, ਸਟੇਜ ਤੇ ਲੈ ਕੇ ਜਾਂਦੇ ਹਾਂ। ਪਰ ਤੁਹਾਡੇ ਟੂਰਨਾਮੈਂਟ ਤੇ ਇਹ ਚੀਜ਼ ਪਹਿਲੀ ਵਾਰ ਵੇਖਣ ਨੂੰ ਮਿਲਦੀ ਹੈ ਵੀ ਤੁਸੀਂ ਸਭ ਤੋਂ ਪਹਿਲਾਂ ਉਹਨੂੰ ਲੰਗਰ ਹਾਲ ਦੇ ਵਿੱਚ ਲੈ ਕੇ ਜਾਂਦੇ ਹੋ, ਹੈ ਨਾ? ਵੀ ਬੰਦੇ ਨੇ ਜੇ ਸਾਡੇ ਸਮਾਗਮ ਦੇ ਵਿੱਚ ਆਇਆ, ਜੇ ਸਵੇਰੇ ਆ ਕੇ ਉਹ ਸਟੇਜ ਤੇ ਸੁਸ਼ੋਭਿਤ ਹੋ ਗਿਆ, ਵੀ ਉਹਨੇ ਸ਼ਾਮ ਤੱਕ ਟੂਰਨਾਮੈਂਟ ਦਾ ਆਨੰਦ ਮਾਣਨਾ। ਇਹ ਇਹ ਚੀਜ਼ ਨੂੰ ਕਿੱਦਾਂ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਆਏ ਨੇ?
ਅਸੀਂ ਹੈਗੇ ਡਿਫਰੈਂਟ ਸੋਚ ਵਾਲੇ ਬੰਦੇ, ਕਿਉਂਕਿ ਲੋਕ ਅਸੀਂ ਗੁਲਦਸਤਿਆਂ 'ਚ ਘੱਟ ਵਿਸ਼ਵਾਸ ਕਰਦੇ ਹਾਂ, ਅੰਦਰ ਚਾਹ ਤੱਕ ਨਹੀਂ ਪਹੁੰਚਦੀ। ਤੁਸੀਂ ਵੀ ਕਈ ਵਾਰ ਮੇਰੇ ਨਾਲ ਅਟੈਂਡ ਹੋਏ ਹੋ ਪ੍ਰੋਗਰਾਮਾਂ ਦੇ। ਸਾਡੀ ਸੋਚ ਹੁੰਦੀ ਹੈ, ਸਾਡੀ ਟੀਮ ਦੀ ਸੋਚ ਹੈ ਵੀ ਜਿਹੜੇ ਵੀ ਬੰਦੇ ਆਉਣ ਉਹਨਾਂ ਨੂੰ ਪਹਿਲਾਂ ਲੰਗਰ ਹਾਲ ਤੱਕ ਲੈ ਕੇ ਜਾ ਕੇ ਉਸ ਤੋਂ ਬਾਅਦ ਐਂਟਰੀ ਕਰਵਾਈ ਜਾਵੇ।
ਬਿਲਕੁਲ, ਕਿਉਂਕਿ ਬਹੁਤ ਮੈਂ ਕਈ ਥਾਵਾਂ ਤੇ ਇਹ ਚੀਜ਼ ਨੋਟ ਕੀਤੀ ਹੈ, ਟਾਵੀਆਂ ਟਾਵੇਂ ਟੂਰਨਾਮੈਂਟਾਂ ਤੇ ਇਹ ਚੀਜ਼ ਵੇਖਣ ਨੂੰ ਮਿਲਦੀ ਹੈ। ਪ੍ਰਬੰਧ ਬਹੁਤ ਵੱਡੇ ਹੁੰਦੇ ਨੇ, ਪ੍ਰਬੰਧਕ ਇੰਨੇ ਬਿਜੀ ਹੁੰਦੇ ਨੇ ਵੀ ਉਹ ਆਪਣੇ ਜਿਹੜੇ ਮੇਨ ਮਹਿਮਾਨ ਨੇ ਉਹਨਾਂ ਤੱਕ ਕਈ ਵਾਰੀ ਆਪਣਾ ਰਿਫਰੈਸ਼ਮੈਂਟ ਦਾ ਪ੍ਰਬੰਧ ਜਿਹੜਾ ਨਹੀਂ ਕਰਕੇ।
ਚਾਰ ਲੱਖ ਦਾ ਬਜਟ ਅਸੀਂ ਖਾਣੇ ਖਾਣੇ ਦੀ ਰੱਖਦੇ ਹਾਂ ਟੂਰਨਾਮੈਂਟ ਦਾ।
ਕਿਆ ਬਾਤ ਹੈ, ਯਾਨੀ ਵਿਸ਼ੇਸ਼ ਤੁਸੀਂ ਆਪਣਾ ਇੱਕ ਜਦੋਂ
ਪਹਿਲਾਂ ਸਾਡਾ ਫੋਕਸ ਸਾਰੀ ਟੀਮ ਦਾ ਇਹੀ ਹੈ। ਕਈ ਬੰਦੇ ਹੁਣ ਸਾਡੇ ਪਹਿਲਾਂ ਹੀ ਇਸੇ ਕੰਮ ਤੇ ਲੱਗੇ ਹੁੰਦੇ ਨੇ ਵੀ ਤੰਦੂਰ ਚੱਲਣਾ ਹੀ ਚਾਹੀਦਾ ਹਰ ਟਾਈਮ, ਲਾਸਟ ਤੱਕ ਦਸ ਵਜੇ ਤੱਕ ਚੱਲੇ, ਉਨੇ ਟਾਈਮ ਖਾਣਾ ਚੱਲਦਾ, ਉਨੇ ਟਾਈਮ ਕੌਫੀ ਚੱਲਦੀ।
<laughs> ਸੋ ਅਸੀਂ ਦੇਖਿਆ ਡਾਕਟਰ ਸਾਹਿਬ, ਇੱਕ ਤੇ ਗੱਲ ਕਹਿਣ ਦੀ ਹੁੰਦੀ ਹੈ, ਇੱਕ ਅੱਖੀਂ ਅੱਖੀਂ ਦੇਖੀ ਹੁੰਦੀ ਹੈ ਪਿਛਲੇ ਟੂਰਨਾਮੈਂਟ ਤੇ। ਸੋ ਮੈਨੂੰ ਲੱਗਦਾ ਸੀ ਵੀ ਜਿੱਦੇ ਵੀ ਮੈਂ ਕੋਈ ਸਵਾਲ ਜਵਾਬ ਇਸ ਕਲੱਬ ਨੂੰ ਕਰੂੰਗਾ, ਮੇਰਾ ਇਹ ਸਵਾਲ ਵੀ ਹੋਊਗਾ ਔਰ ਤੁਹਾਡਾ ਜਵਾਬ ਵੀ ਬਹੁਤ ਅੱਛੇ ਤਰੀਕੇ ਦੇ ਨਾਲ ਤੁਸੀਂ ਦਿੱਤਾ ਹੈ। ਅਗਲਾ ਜਿਹੜਾ ਮੇਰਾ ਸਵਾਲ ਹੈ ਵੀ ਤੁਸੀਂ ਪਿਛਲੇ ਸਾਲ ਤੁਹਾਡਾ ਟੂਰਨਾਮੈਂਟ ਜਿਹੜਾ ਉਹ ਓਪਨ ਗਰਾਊਂਡ ਦੇ ਵਿੱਚ ਰੱਖਿਆ ਗਿਆ ਸੀਗਾ, ਮੌਕੇ ਤੇ ਤੁਸੀਂ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਰੈਡੀਮੇਡ ਆਪਣਾ ਸਟੇਡੀਅਮ ਤਿਆਰ ਕੀਤਾ ਸੀ। ਸੋ ਇਸ ਵਾਰ ਕਿਵੇਂ ਲੱਗ ਰਿਹਾ ਤੁਹਾਨੂੰ, ਉਹੀ ਵੈਨਿਊ ਹੋਣਾ ਜਾਂ ਵੈਨਿਊ ਚੇਂਜ ਹੋ ਗਿਆ ਇਸ ਵਾਰ?
ਇਸ ਵਾਰੀ ਆਪਾਂ ਸਾਈਡ ਤੇ ਆ ਗਏ, ਜੰਮੂ ਕਟੜਾ ਐਕਸਪ੍ਰੈਸ ਤੇ ਟੂਰਨਾਮੈਂਟ ਕਰਵਾ ਰਹੇ ਹਾਂ ਤੇ ਇਹਨਾਂ ਲਈ ਚਾਰ ਕਿੱਲੇ ਜ਼ਮੀਨ ਹੈ ਜਿਹੜੀ ਇਹ ਵਿੱਚ ਗਰਾਊਂਡ ਦੇ ਲਈ ਦੇ ਦਿੱਤੀ ਗਈ ਹੈ।
ਜੀ
ਇੱਥੇ ਤਿਆਰ ਕਰਵਾਉਣਾ, ਇੱਥੇ ਸਾਰੀ ਸਾਈਨਿੰਗ ਇੱਥੇ ਕਰ ਦੇਣੀ।
ਜੀ, ਜਾਣੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣੀ।
ਨਹੀਂ ਨਹੀਂ, ਬਾਕੀ ਵੈਨਿਊ ਅਸੀਂ ਲਾਂਚ ਕਰਾਂਗੇ, ਸਾਈਟਾਂ 'ਤੇ ਪਾ ਦਾਂਗੇ ਟੂਰਨਾਮੈਂਟ ਦਾ ਜਿਹੜਾ ਹੈ। ਬਾਕੀ ਤੁਸੀਂ ਵੀ ਦੱਸ ਦਿਓ ਜੰਮੂ ਕਟੜਾ ਐਕਸਪ੍ਰੈਸ।
<laughs> ਠੀਕ ਹੈ ਜੀ। ਸੋ ਟੂਰਨਾਮੈਂਟ ਜਦੋਂ ਵੀ ਨੇੜੇ ਤਰੀਕਾਂ ਆ ਗਈਆਂ ਤਾਂ ਸੋਸ਼ਲ ਮੀਡੀਆ ਤੇ ਇਹ ਇਹਦਾ ਜਿਹੜੀ ਲੋਕੇਸ਼ਨ ਹੈ ਉਹ ਵਾਇਰਲ ਕੀਤੀ ਜਾਊਗੀ। ਕਿਸੇ ਵੀ ਦਰਸ਼ਕ ਨੂੰ ਇੱਥੇ ਪਹੁੰਚਣ ਦੇ ਲਈ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਊਗੀ ਸਿਹਾਲ ਦਾ ਟੂਰਨਾਮੈਂਟ ਕਿਹੜੀ ਥਾਂ ਤੇ ਹੋ ਰਿਹਾ ਹੈ। ਸੋ ਅਗਲਾ ਮੇਰਾ ਜਿਹੜਾ ਸਵਾਲ ਹੈ ਡਾਕਟਰ ਸਾਹਿਬ, ਪਿਛਲੇ ਸਾਲ ਵੀ ਤੁਸੀਂ ਲੱਖਾਂ ਰੁਪਏ ਟੂਰਨਾਮੈਂਟ ਤੇ ਲਾਇਆ ਹੈ। ਇਹ ਦਰਸ਼ਕਾਂ ਦੇ ਵਿੱਚੋਂ ਵੀ ਇਹ ਗੱਲ ਸੁਣਨ ਨੂੰ ਮਿਲੀ ਹੈ ਵੀ ਜੇ ਕਿਤੇ ਸਮੇਂ ਸਿਰ ਟੂਰਨਾਮੈਂਟ ਸ਼ੁਰੂ ਹੋ ਜਾਂਦਾ ਤਾਂ ਸਮਾਪਤੀ ਚੰਗੇ ਸਮੇਂ ਤੇ ਹੋ ਜਾਂਦੀ। ਉਹ ਚੀਜ਼ ਨੂੰ ਤੁਸੀਂ ਕੀ ਮੰਨਦੇ ਹੋ ਵੀ ਮੌ- ਮੌਸਮ ਦੀ ਖਰਾਬੀ ਮੰਨਦੇ ਹੋ ਜਾਂ ਤੁ- ਤੁਹਾਡੀ ਆਪਣੀ ਗਲਤੀ ਲੱਗਦੀ ਹੈ ਜਾਂ ਪਲੇਅਰਾਂ ਦੀ ਗਲਤੀ ਲੱਗਦੀ ਹੈ ਵੀ ਤੂੰ ਸਮੇਂ ਸਿਰ ਪਲੇਅਰ ਨਹੀਂ ਆਏ, ਤਾਂ ਉਹ ਚੀਜ਼ ਨੂੰ ਇਸ ਵਾਰ ਕਿਵੇਂ ਕਵਰ ਕਰਨਾ ਆਪਾਂ?
ਇੱਕ ਤਾਂ ਮੌਸਮ ਦੀ ਖਰਾਬੀ ਵੀ ਹੋਈ ਹੈ ਜੀ ਪਿਛਲੀ ਵਾਰੀ, ਬਾਕੀ ਦੋ ਘੰਟੇ ਸਾਡੀਆਂ ਟੀਮਾਂ ਲੇਟ।
ਜੀ, ਓਕੇ।
ਇਸ ਵਾਰ ਸਾਡੀ ਕੋਸ਼ਿਸ਼ ਹੈ ਵੀ ਬਾਰਾਂ ਵਜੇ ਮੈਚ ਸ਼ੁਰੂ ਕਰਾਏ ਜਾਣ, ਅੱਠ ਵਜੇ ਨੂੰ ਸਮਾਪਤੀ ਕੀਤੀ ਜਾਵੇ, ਕਿਉਂਕਿ ਲੇਟ ਫੱਟਾਂ ਸੱਟਾਂ ਦੀ ਗੇਮ ਹੈ, ਰਾਸਤੇ ਖਰਾਬ ਨੇ, ਧੁੰਦ ਦਾ ਟਾਈਮ ਹੈ, ਐਕਸੀਡੈਂਟ ਦਾ ਚਾਂਸ ਜ਼ਿਆਦਾ ਹੋ ਜਾਂਦਾ।
ਹੂੰ ਸਿਹਾਲ ਦੇ ਟੂਰਨਾਮੈਂਟ ਤੇ ਪਹੁੰਚਣ ਵਾਲੀਆਂ ਅੱਠ ਟੀਮਾਂ ਦਾ ਜ਼ਿਕਰ ਹੋਇਆ ਡਾਕਟਰ ਸਾਹਿਬ, ਉਹ ਅੱਠ ਟੀਮਾਂ ਦੇ ਵਿੱਚ ਕਿਹੜੇ ਕਿਹੜੇ ਪਲੇਅਰ ਫਿਰ ਤੁਸੀਂ ਲੈ ਕੇ ਆ ਰਹੇ ਹੋ?
ਟੌਪ ਦਸ ਦੇ ਵਿੱਚੋਂ ਜਿਹੜੇ ਅੱਸੀ ਪਲੇਅਰ ਟੌਪ ਅੱਸੀ ਹੋਣਗੇ, ਜਿਹੜੇ ਨਾ
ਜੀ, ਮੰਨ ਲਓ ਅੱਠ ਟੀਮਾਂ ਹੁੰਦੀਆਂ, ਇੱਕ ਟੀਮ 'ਚ ਦਸ ਪਲੇਅਰ ਨੇ।
ਦਸ ਦੇ ਵਿੱਚੋਂ ਅੱਠ ਟੌਪ ਹੋਣਗੇ।
ਠੀਕ ਹੈ, ਆਪਾਂ ਮੰਨ ਸਕਦੇ ਹਾਂ ਅੱਠ ਟੀਮਾਂ ਦੇ ਵਿੱਚੋਂ ਤੁਹਾਡੇ ਸੱਠ ਤੋਂ ਸੱਤਰ ਪਲੇਅਰ। ਸੋ ਪੰਜਾਬ ਹਰਿਆਣੇ ਦੇ ਜੇ ਅੱਜ ਪੀਕ ਤੇ ਸੌ ਪਲੇਅਰ ਚੱਲਦੇ ਆ, ਉਹਨਾਂ ਸੌਆਂ ਦੇ ਵਿੱਚੋਂ ਤੁਸੀਂ ਅੱਸੀ ਪਲੇਅਰ ਸਿਹਾਲ ਦੇ ਟੂਰਨਾਮੈਂਟ ਤੇ ਲੈ ਕੇ ਆ ਰਹੇ ਹੋ।
ਅੱਸੀ ਪਲੇਅਰ ਜੇ ਪੂਰੇ ਵਰਲਡ ਲੈਵਲ ਦੇ ਨੂੰ ਖੇਡਣਗੇ, ਜਿਹਨਾਂ ਦੀ ਮੰਗ ਹੈ।
ਕਿਆ ਬਾਤ ਹੈ, ਤੁਹਾਡੀ ਹਰ ਤਰ੍ਹਾਂ ਦੀ ਕੋਸ਼ਿਸ਼ ਹੈ ਵੀ ਲੋਕਾਂ ਦੀ ਡਿਮਾਂਡ ਨੂੰ ਵੇਖਦੇ ਹੋਏ, ਲੋਕਾਂ ਦੀ ਮੰਗ ਨੂੰ ਵੇਖਦੇ ਹੋਏ। ਸੋ ਜੇ ਬਾਰਾਂ ਵਜੇ ਤੁਸੀਂ ਟੂਰਨਾਮੈਂਟ ਸ਼ੁਰੂ ਕਰਦੇ ਹੋ, ਉਹ ਤੋਂ ਬਾਅਦ ਹੋਰ ਵੀ ਕਿਸੇ ਤਰ੍ਹਾਂ ਦਾ, ਜਿਵੇਂ ਪਿ- ਪਿਛਲੇ ਸਾਲ ਤੁਸੀਂ ਆਪਣਾ ਪੰਜਾਬ ਦੇ ਪ੍ਰਸਿੱਧ ਕਲਾਕਾਰ ਆਰਨੇਤ ਦਾ ਅਖਾੜਾ ਰੱਖਿਆ, ਇਸ ਵਾਰ ਵੀ ਕੋਈ ਸਕੀਮ ਹੈਗੀ ਆ ਵੀ ਇਦਾਂ ਦਾ ਲੋਕਾਂ ਦੇ ਮਨੋਰੰਜਨ ਲਈ ਪ੍ਰੋਗਰਾਮ
ਸਾਡੀ ਸਾ ਸਾਰੀ ਕਮੇਟੀ ਦੀ ਸੋਚ ਇਹੀ ਹੈ ਵੀ ਬਾਰਾਂ ਵਜੇ ਸ਼ੁਰੂ ਕਰਕੇ ਅੱਠ ਵਜੇ ਨੂੰ ਸਮਾਪਤ ਕਰੀਏ, ਕਿਉਂਕਿ ਲੋਕਾਂ ਨੇ ਮਨੋਰੰਜਨ ਲਈ ਵੀ ਅਸੀਂ ਆਰਨੇਤ ਦਾ ਅਖਾੜਾ ਹੀ ਰੱਖਿਆ ਹੋਇਆ ਇਸ ਵਾਰ ਵੀ।
ਇਸ ਵਾਰ ਵੀ ਰੱਖਿਆ?
ਹਾਂਜੀ ਹਾਂਜੀ।
ਕਿਆ ਬਾਤ। ਸੋ ਬਹੁਤ ਚੰਗੀ ਸੋਚ ਨੂੰ ਲੈ ਕੇ ਸਾਡੀ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਆਉਣ ਵਾਲੀ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਟੂਰਨਾਮੈਂਟ ਕਰਵਾ ਰਹੀ ਹੈ। ਜੋ ਜਿੰਨੇ ਕੁ ਸਵਾਲ ਅਸੀਂ ਕੀਤੇ ਆ, ਬਹੁਤ ਅੱਛੇ ਤਰੀਕੇ ਨਾਲ ਸਾਡੀ ਇਸ ਸਪੋਰਟਸ ਕਲੱਬ ਦੇ ਮੁੱਖ ਪ੍ਰਬੰਧਕ ਡਾਕਟਰ ਮੱਘਰ ਸਿਆਲ ਜੀ, ਉਹਨਾਂ ਦੇ ਸਾਰੇ ਸਾਥੀ ਨਾਲ ਨੇ, ਉਹਨਾਂ ਨੇ ਜਵਾਬ ਦਿੱਤੇ ਹੈ। ਸੋ ਉਮੀਦ ਹੈ ਤੁਹਾਨੂੰ ਸਾਡੇ ਸਵਾਲ ਔਰ ਸਾਡੀ ਸਪੋਰਟਸ ਕਲੱਬ ਦੇ ਜਵਾਬ ਜਿਹੜੇ ਚੰਗੇ ਲੱਗੇ ਹੋਣਗੇ। ਤੁਹਾਡਾ ਕੋਈ ਵਿਚਾਰ ਹੈ ਵੀ ਅਸੀਂ ਇਸ ਪ੍ਰੋਗਰਾਮ ਨੂੰ ਹੋਰ ਚੰਗਾ ਬਣਾ ਸਕਦੇ ਹਾਂ, ਇਹਦੇ 'ਚ ਕਿਵੇਂ ਸੁਧਾਰ ਲੈ ਕੇ ਆ ਸਕਦੇ ਹਾਂ, W W W dot one two three live dot in ਦੇ ਜ਼ਰੀਏ ਤੁਸੀਂ ਸਾਨੂੰ ਮੈਸੇਜ ਪਾ ਸਕਦੇ ਹੋ। ਇੱਕ ਫਰਵਰੀ ਦਿਲ ਦੀਆਂ ਡਾਇਰੀਆਂ ਤੇ ਨੋਟ ਕਰ ਲਿਓ। ਜਿਹੜੇ ਵਿਦੇਸ਼ਾਂ ਦੇ ਵਿੱਚ KABADDI ਦੇ ਪ੍ਰੇਮੀ ਬੈਠੇ ਹੈ, ਉਹ ਇਸ ਵੈਬਸਾਈਟ ਦੇ ਜ਼ਰੀਏ ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜ ਸਕਦੇ ਹੋ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।